ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਇਸ ਵਕਤ golu majhe wala ਕਾਫੀ ਦੁੱਖ ਭਰੇ ਟਾਈਮ ਦੇ ਵਿੱਚੋਂ ਲੰਘ ਰਿਹਾ ਏ ਅਤੇ ਅਜਿਹੇ ਮੌਕੇ ਤੇ ਇੱਕ ਬੱਚੇ ਵੱਲੋਂ ਆਪਣੇ ਆਪ ਨੂੰ ਸੰਭਾਲਣਾ ਬਹੁਤ ਹੀ ਹਿੰਮਤ ਦੀ ਗੱਲ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, golu majhe wala ਬੀਤੇ ਦਿਨ ਲਾਈਵ ਆਇਆ ਅਤੇ ਲਾਈਵ ਆ ਕੇ ਉਸਨੇ ਆਪਣੀ ਮਾਂ ਤੋਂ ਦੂਰ ਜਾਣ ਦਾ ਦੁੱਖ ਆਪਣੇ ਚਾਹਣ ਵਾਲਿਆਂ ਨਾਲ ਸਾਂਝਾ ਕੀਤਾ। ਕੀ ਕਹਿਣਾ ਹੈ ਗੋਲੂ ਮਾਝੇ ਵਾਲੇ ਦਾ, ਆਓ ਤੁਹਾਨੂੰ ਲੈ ਚੱਲਦੇ ਹਾਂ ਪੂਰੀ ਵੀਡੀਓ ਵੱਲ।
ਜਿੰਨੇ ਵੀ ਸਾਰੇ ਨਾਲ ਜੁੜੇ ਆ, ਜਿੰਨੇ ਕੁ ਵੀ ਆ, ਮੈਂ ਇਹੀ ਦੱਸਣਾ ਚਾਹੁੰਦਾ ਆ ਕਿ ਜਿਵੇਂ ਕਿ ਤੁਹਾਨੂੰ ਕੁਝ ਕੁ ਦਿਨਾਂ ਤੋਂ ਪਤਾ ਲੱਗ ਹੀ ਗਿਆ ਹੋਊਗਾ ਕਿ ਮੇਰੀ ਮੰਮੀ ਜੀ ਦੀ ਡੈਥ ਹੋ ਗਈ ਸੀ। ਤੇ ਬਹੁਤ ਹੀ ਦੁੱਖ ਆ ਮੈਨੂੰ ਇਹ ਗੱਲ ਦਾ ਕਿ ਮੇਰੀ ਕਿੰਨੀ ਕੁ ਉਮਰ ਆ ਤੇ ਮੇਰੀ ਮਾਂ ਮੈਨੂੰ ਛੱਡ ਕੇ ਤੇ ਤੁਰ ਗਈ। ਤੇ ਬਾਕੀ ਜਿੰਨੇ ਵੀ ਜਿੰਨਾ ਕੋਲ ਵੀ ਆਪਣੇ ਮਾਂ ਪਿਓ ਆ, ਉਹ ਸਾਰੇ ਆਪਣੇ ਮਾਂ ਪਿਓ ਦਾ ਧਿਆਨ ਰੱਖਿਓ। ਮਾਂ ਪਿਓ ਦੁਨੀਆ 'ਚ ਇੱਕ ਵਾਰੀ ਮਿਲਦੇ ਜੇ, ਬਾਅਦ 'ਚ ਪਤਾ ਨਹੀਂ ਕਦੋਂ ਤੁਰ ਜਾਂਦੇ, ਪਤਾ ਹੀ ਨਹੀਂ ਲੱਗਦਾ। ਪਤਾ ਕਿਸੇ ਦਾ ਵੀ ਨਹੀਂ ਬੰਦੇ ਦਾ ਕਦੋਂ ਕਿੰਨੇ ਤੁਰ ਜਾਣਾ। ਬਾਕੀ ਇਹੀ ਦੱਸਣਾ ਸੀਗਾ ਤੁਹਾਨੂੰ ਮੈਂ। ਤੇ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਪੁੱਛ ਲਓ, ਮੇਰੀ ਮਾਂ ਦੁਨੀਆ ਤੋਂ ਚਲ ਗਈ ਆ, ਕਿ ਮਾਂ ਬਿਨਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ। ਅੱਧੀ ਜ਼ਿੰਦਗੀ ਮੇਰੀ ਅਧੂਰੀ ਹੋ ਗਈ ਹੁਣ।